ਬਾਈ ਟਰੈਕਟਰਾਂ ਨਾਲ ਨਾ ਆਪਣੇ ਪੰਜਾਬੀਆਂ ਦਾ ਪਿਆਰ ਮੁੱਢ ਤੋਂ ਹੀ ਆ, ਤੇ ਆਹ ਟਰੈਕਟਰ ਦੇਖੋ ਯਾਰ ਤੁਸੀਂ, ਮੈਂ ਕਹਿੰਦਾ ਦੇਖ ਕੇ ਰੂਹ ਖੁਸ਼ ਹੁੰਦੀ ਆ। ਇਹ ਟਰੈਕਟਰ ਬਾਰੇ ਜਿੰਨੀ ਕੁ ਜਾਣਕਾਰੀ ਹੈ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਊਂਗਾ, ਵੀਡੀਓ ਜ਼ਿਆਦਾ ਲੰਬੀ ਵੀ ਨਹੀਂ ਕਰਦੇ ਤੇ ਪੂਰੀ ਭਰਪੂਰ ਜਾਣਕਾਰੀ ਮੈਂ ਇਹਦੇ ਬਾਰੇ ਦਊਂਗਾ। ਬਾਈ ਇਹ ਟਰੈਕਟਰ ਡੀ ਟੀ ਅਠਾਈ ਆ ਤੇ ਟਰੈਕਟਰ ਦੇਖੋ ਯਾਰ ਤੁਸੀਂ, ਪਿੰਡ ਜਲਾਲ ਦੀ ਵਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੜਾ ਇਹ ਟਰੈਕਟਰ। ਬਾਈ ਮੈਂ ਕਹਿੰਦਾ ਯਾਰ ਸਿਰਾ ਟਰੈਕਟਰ ਆ ਯਾਰ। ਅੱਜ ਦੇ ਟਰੈਕਟਰ ਜੇ ਇਹ ਲੰਘੂਗਾ ਨਾ ਕਿਤੇ ਰੋਡ ਰੂਟ ਤੋਂ, ਹਰੇਕ ਬੰਦਾ ਝਾਕ ਕੇ ਲੰਘਦਾ ਵੀ ਯਾਰ ਆਹ ਕੀ ਲੰਘ ਗਿਆ ਕੋਲ ਦੇ। ਬਹੁਤ ਸੋਹਣਾ ਟਰੈਕਟਰ ਆ ਬਾਈ। ਤੇ ਮੰਨ ਕੇ ਚਲੋ ਇਹਦੀ ਬੈਟਰੀ ਬੂਟਰੀ ਲਾਹੀ ਕਰਕੇ ਮੰਨ ਕੇ ਚਲੋ ਇਹਨੂੰ ਸਟਾਰਟ ਨਹੀਂ ਕਰ ਸਕਦੇ, ਨਹੀਂ ਤਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਂਦੇ। ਇਹ ਨਾ ਬੈਟਰੀ ਕਰਕੇ ਚੱਕਰ ਪੈ ਗਿਆ, ਉਵੇਂ ਪਹਿਲੀ ਸੈਲਫ ਹੀ ਸਟਾਰਟ ਹੋ ਜਾਂਦਾ। ਤੇ ਮੈਂ ਤੁਹਾਨੂੰ ਇਹਦੀ ਸੈਲਫ ਦਿਖਾਉਣਾ, ਇੱਧਰਲੇ ਪਾਸੇ ਦਿਖਾਈ ਬਾਈ। ਆਹ ਇਹਦੀ ਸੈਲਫ ਆ ਬਾਈ। ਬਾਈ ਟਰੈਕਟਰ ਆ ਯਾਰ, ਮੈਂ ਕਹਿੰਦਾ ਝੋਟਾ ਟਰੈਕਟਰ ਦਾ ਕਾਹਦਾ ਇਹ। ਆਹ ਜਿਹੜੀ ਛਤਰੀ ਲਵਾਈ ਹੈ ਬਾਅਦ ਚ ਲਵਾਈ ਹੈ। ਬਾਈ ਹੋਰੀ ਦੱਸਦੇ ਸੀ ਵੀ ਉੱਨੀ ਸੌ ਤਰੇਹਠ ਮਾਡਲ ਆ, ਉੱਨੀ ਸੌ ਬਾਹਠ ਤਰੇਹਠ ਦੇ ਲਗਭਗ ਮਾਡਲ ਆ ਇਹ, ਤੇ ਜਲੰਧਰੋਂ ਇਹਨਾਂ ਨੇ ਲੈ ਕੇ ਆਂਦਾ ਸੀ ਬਾਈ ਇਹ ਟਰੈਕਟਰ। ਤੇ ਬਾਈ ਹੋਰਾਂ ਦੇ ਬਾਪੂ ਜੀ ਨੇ ਇਹ ਟਰੈਕਟਰ ਲਿਆਂਦਾ ਸੀ, ਮੈਂ ਫੋਟੋ ਨਾਲ ਲਾਉਂਗਾ ਜਿਨ੍ਹਾਂ ਨੇ ਲੈ ਕੇ ਆਂਦਾ ਸੀ ਟਰੈਕਟਰ ਇਹ। ਆਜੋ ਇੱਧਰਲੇ ਪਾਸੇ ਦਿਖਾਉਣਾ। ਆਪਣੇ ਵਾਲੇ ਜਿਹੜੇ ਹੁਣ ਟਰੈਕਟਰ ਆਉਂਦੇ ਆ ਉਹਨਾਂ ਦੇ ਤੁਹਾਨੂੰ ਪਤਾ ਹੀ ਆ ਵੀ ਆਮ ਜਿਹੀ ਗੱਲ ਆ ਵੀ ਜਿਹੜਾ ਤੇਲ ਵਾਲੀ ਟੈਂਕੀ ਆ ਇੱਥੇ ਹੁੰਦੀ ਹੈ ਨਾ, ਜਾਂ ਹੁਣ ਤੱਕ ਕਈ ਬੰਪਰਾਂ ਦੇ ਮੂਹਰੇ ਵੀ ਮੰਨ ਕੇ ਚਲੋ ਲਵਾ ਲੈਂਦੇ ਮੋਡੀਫਿਕੇਸ਼ਨ ਕਰਾ ਕੇ, ਪਰ ਜਿਹੜੀ ਰੀਜਨਲ ਏਜੰਸੀ ਦੇ ਵਿੱਚੋਂ ਆਉਂਦੀ ਸੀਗੀ, ਜਿਵੇਂ ਹੁਣ ਜੌਂਡੀਅਰ ਦੇ ਆਉਂਦੀ ਆ ਨਾ, ਉਵੇਂ ਇਹਦੇ ਇਹਦੇ ਆ ਐਂ ਆਉਂਦੀ ਸੀਗੀ ਟੈਂਕੀ ਇੱਥੇ। ਸੱਤਰ ਪਝੱਤਰ ਲੀਟਰ ਇਹਦੇ ਵਿੱਚ ਤੇਲ ਪੈ ਜਾਂਦਾ ਸੀਗਾ ਇਹ ਟਰੈਕਟਰ ਦੇ ਵਿੱਚ, ਆ ਇੱਥੇ ਟੈਂਕੀ ਆਉਂਦੀ ਹੁੰਦੀ ਸੀ। ਬਾਕੀ ਬਾਈ ਚੈੱਕ ਕਰੋ, ਟਾਇਰ ਟੂਰ ਤਾਂ ਚਲੋ ਬਾਅਦ ਚੋਂ ਪਾਇਆ, ਬਾਅਦ ਚੋਂ ਇੱਕ ਵਾਰੀ ਟਰੈਕਟਰ ਰੰਗ ਵੀ ਹੋਇਆ ਵਾ ਨਾ। ਬਾਕੀ ਟਰੈਕਟਰ ਬਾਈ ਮੈਂ ਕਹਿੰਦਾ ਯਾਰ ਕਮਾਲ ਦਾ ਟਰੈਕਟਰ ਆ ਯਾਰ, ਝੋਟਾ। ਇਧਰਲੇ ਪਾਸੇ ਹੁਣ ਵਾਲੇ ਟਰੈਕਟਰਾਂ 'ਚ ਤਾਂ ਹੈ ਹੀ ਨਹੀਂ ਬਾਈ ਬੈਠਣ ਨੂੰ ਥਾਂ, ਇਧਰਲੇ ਪਾਸੇ ਦੋ ਬੰਦੇ ਬਹਿ ਜਾਂਦੇ ਸੀਗੇ ਸੀਟ ਤੇ। ਬਾਕੀ ਆ ਸਟੀਅਰਿੰਗ ਦੇਖੋ ਤੁਸੀਂ ਇਹਦਾ, ਹਰੇਕ ਚੀਜ਼ ਐਂਟੀਕ ਆ ਯਾਰ। ਜਿਹੜੀ ਹੁਣ ਮੈਂ ਤੁਹਾਨੂੰ ਚੀਜ਼ ਦਿਖਾਉਣ ਲੱਗਿਆ ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆ ਜਾ ਬਈ ਨੇੜੇ ਹੋ ਕੇ ਦਿਖਾ। ਆ ਸੌਰੀ, ਆਹਾ ਇਹ ਦੱਸੋ ਕੀ ਆ ਭਲਾ। ਇਹ ਮੈਂ ਤੁਹਾਨੂੰ ਦੱਸਾਂ, ਇਹ ਹੈਗਾ ਮਿੱਤਰੋ ਘੰਟੇ ਦੱਸਣ ਵਾਲਾ ਸਿਸਟਮ, ਜਿਵੇਂ ਟਰੈਕਟਰ ਕਿੰਨੇ ਘੰਟੇ ਚੱਲ ਗਿਆ ਇੱਥੇ ਪਤਾ ਲੱਗਦਾ ਹੁੰਦਾ ਸੀਗਾ ਉਸ ਟਾਈਮ। ਹੁਣ ਤਾਂ ਚਲੋ ਇਹ ਬੰਦ ਹੋਊਗਾ ਨਾ, ਤੇ ਹੁਣ ਤਾਂ ਇਹ ਚੱਲਦੀ ਹਾਲਤ ਦੇ ਵਿੱਚ ਹੈ ਨਹੀਂਗਾ। ਉਦੋਂ ਇਹ ਦੱਸ ਦਿੰਦੇ ਵੀ ਇੰਨੇ ਘੰਟੇ ਟਰੈਕਟਰ ਚੱਲ ਗਿਆ ਹਨਾ। ਬਾਕੀ ਇਹ ਜਲੰਧਰੋਂ ਬਾਈ ਹੋਰੀ ਕਹਿੰਦੇ ਲੈ ਕੇ ਆਂਦਾ ਸੀਗਾ ਅਸੀਂ। ਤੇ ਇਧਰਲੇ ਪਾਸੇ ਮੈਂ ਤੁਹਾਨੂੰ ਲਿਫਟ ਦਿਖਾਉਣਾ ਵੀ ਲਿਫਟ ਚੱਕਣ ਵਾਲਾ ਜੁਗਾੜ ਕਿੱਥੇ ਆ। ਆਏਂ ਬਾਈ ਇਧਰਲੇ ਪਾਸੇ ਘੁੰਮ ਕੇ ਆਹ ਟਰੈਕਟਰ ਆ ਬਾਈ, ਆਹ ਲਿਫਟ ਵਾਲਾ ਜੁਗਾੜ ਆ ਬਾਈ। ਜਿੰਨੀ ਜਿੰਨਾ ਥੱਲੇ ਨੂੰ ਕੰਮ ਕਰਦਾ ਉਨਾ ਹੀ ਤਾਂਹ ਨੂੰ ਕੰਮ ਕਰਦਾ ਇਹ। ਤੇ ਬਾਕੀ ਤੁਸੀਂ ਦੇਖੋ ਬਾਈ ਆਹ ਸਲਾਂਸਰ ਸਲੂੰਸਰ ਸਾਰਾ ਕੁਝ ਨਾਲ ਦਾ ਹੀ ਹੈ, ਜਿਵੇਂ ਕੰਪਨੀ ਵੱਲੋਂ ਆਉਂਦਾ ਸੀਗਾ ਇਹਦੇ ਟਰੈਕਟਰ ਤੇ ਉਵੇਂ ਹੀ ਆ। ਤੇ ਬਾਕੀ ਕੰਡੀਸ਼ਨ ਗੁੱਡ ਹੈ ਜੀ। ਤੇ ਤੁਹਾਡੇ ਬਾਪੂ ਜੀ ਨੇ ਲੈ ਕੇ ਆਂਦਾ ਸੀਗਾ ਜੀ? ਜੀ
ਇਹਨੇ ਮੂਹਰੇ ਉਹ ਲਿਖਿਆ ਹੋਇਆ ਹੈਗਾ, ਸਾਡੇ ਦੇ ਪੁੱਤਰੋ ਜਵਾਨੀ ਹੁੰਦੀ ਸੀ।
ਹਾਂ ਠੀਕ ਆ। ਇਧਰਲੇ ਪਾਸੇ ਦਿਖਾ ਜੀ, ਦੇਖਦਾ ਤਾਂ ਵਾਕਈ ਜਵਾਨੀ ਹੁੰਦੀ ਸੀਗੀ। ਹੁਣ ਵੀ ਮੈਂ ਕਹਿੰਦਾ ਜਿੱਥੋਂ ਲੰਘਦਾ ਹੋਰ ਇੱਕ ਬੰਦਾ ਝਾਕਦਾ ਵਾ, ਬਾਬੇ ਤੇ ਵੀ ਪੁੱਤਰੋ ਜਵਾਨੀ ਹੁੰਦੀ ਸੀ। ਲੈ ਵੀ ਆ ਬੜਾ ਸੋਹਣਾ ਸ਼ੇਰ ਲਿਖਾਇਆ ਹੋਇਆ। ਬਾਕੀ ਟਰੈਕਟਰ ਬਹੁਤ ਸੋਹਣਾ ਜੀ। ਹੈ ਜੀ, ਹਾਂ, ਉਦੋਂ ਉਹ ਮਾੜਾ ਜਿਹਾ ਮੂਹਰੇ ਖੜਾ ਨਾ, ਤਾਂ ਨਹੀਂ ਪਤਾ ਲੱਗਿਆ। ਬਾਕੀ ਬਾਈ ਟਰੈਕਟਰ ਝੋਟਾ ਵਾ ਪੂਰਾ, ਤੇ ਮੈਂ ਕਹਿੰਦਾ ਹੁਣ ਵਾਲੇ ਦਾ ਚਾਰ ਪੰਜ ਟਰੈਕਟਰ ਜੋੜ ਕੇ ਇੰਨਾ ਨਿੱਗਰ ਲੋਹਾ ਬਣਦਾ, ਉਹ ਜਿੰਨੇ ਨਿੱਗਰ ਲੋਹੇ ਦਾ ਇਹ ਬਣਿਆ ਵਾ ਉਸ ਟਾਈਮ, ਬਹੁਤ ਨਿੱਗਰ ਲੋਹਾ ਵਾ। ਇਹ ਰੂਸ ਦਾ ਜੀ, ਰੂਸ ਵੱਲੋਂ, ਰੂਸ ਦੇਸ਼ ਦਾ ਟਰੈਕਟਰ ਆ ਬਾਈ ਇਹ। ਇਹਨੂੰ ਰੂਸੀ ਵੀ ਕਹਿ ਦਿੰਦੇ ਆ। ਹੈ ਜੀ, ਕਿਵੇਂ ਜੀ? ਅੱਛਾ ਜੀ, ਡੀ ਡੀ ਬਾਰਾਂ ਵੀ ਆਇਆ ਸੀ। ਹਾਂਜੀ, ਡੀ ਡੀ ਅਠਾਈ ਤੇ ਚੌਦਾਂ। ਇਹ ਡੀ ਡੀ ਅਠਾਈ ਇਹਦੇ ਨਾਲ ਵੱਡਾ ਚੌਦਾਂ ਨਾਲੋਂ। ਤੁਸੀਂ ਚੌਦਾਂ ਟਰੈਕਟਰ ਦੇਖਿਆ ਉਹ, ਡੀ ਡੀ ਚੌਦਾਂ ਇਹਦੇ ਨਾਲੋਂ ਵੱਡਾ। ਜੀ ਜੀ, ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਬਾਕੀ ਟਰੈਕਟਰ ਬਹੁਤ ਘੈਂਟ ਆ ਬਾਈ। ਤੁਸੀਂ ਵੀ ਦੱਸੋ ਜੇ ਪੰਜਾਬ ਦੇ ਵਿੱਚ ਆਪਣੇ ਕਿਸੇ ਏਰੀਏ ਦੇ ਵਿੱਚ ਕਿਸੇ ਬੰਦੇ ਨੇ ਕੋਈ ਪੁਰਾਣਾ ਟਰੈਕਟਰ ਸੰਭਾਲ ਕੇ ਰੱਖਿਆ, ਬਾਹਰਲਾ ਟਰੈਕਟਰ, ਤਾਂ ਜਰੂਰ ਦੱਸਿਓ ਬਾਈ। ਧੰਨਵਾਦ, thank you.